ਗੱਲ ਕਰਦੇ ਹਾਂ ਅੱਜ ਮੋਦੀ ਸਰਕਾਰ 3.0 ਦਾ ਪਹਿਲਾ ਆਮ ਬਜਟ। ਜੀ ਹਾਂ, ਅੱਜ ਪਹਿਲਾ ਬਜਟ ਜਿਹੜਾ ਹੈ ਉਹ ਪੇਸ਼ ਕਰਨਗੇ ਵਿੱਤ ਮੰਤਰੀ Nirmala Sitharaman. ਇੱਕ ਵਾਰ ਫਿਰ ਤੋਂ ਬਜਟ ਪੇਸ਼ ਕਰਦੇ ਨਜ਼ਰ ਆਣਗੇ। ਦੱਸਦੀ ਕਰੀਬ 10 ਵਜੇ ਸੰਸਦ ਭਵਨ ਪਹੁੰਚਣਗੇ ਖਜ਼ਾਨਾ ਮੰਤਰੀ Nirmala Sitharaman. ਸੋ ਮੋਦੀ ਸਰਕਾਰ ਦੀ ਨਵੀਂ ਜੋ ਸਰਕਾਰ ਦਾ ਗਠਨ ਹੋਇਆ 3.0, ਉਸ ਦਾ ਇਹ ਪਹਿਲਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਜਿਸ ਤੇ ਕਿ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕਰੀਬ 10 ਵਜੇ ਸੰਸਦ ਭਵਨ ਪਹੁੰਚਣਗੇ ਖਜ਼ਾਨਾ ਮੰਤਰੀ Nirmala Sitharaman. ਕੇਂਦਰੀ ਕੈਬਨਿਟ ਦੀ ਮਨਜ਼ੂਰੀ ਪਿੱਛੋਂ ਸਵੇਰੇ 11 ਵਜੇ ਫਿਰ ਇਹ ਬਜਟ ਪੇਸ਼ ਕੀਤਾ ਜਾਏਗਾ। ਦੱਸਦੇ ਕਿ ਸੱਤਵਾਂ ਬਜਟ ਪੇਸ਼ ਕਰਨ ਵਾਲੀ ਪਹਿਲੀ ਵਿੱਤ ਮੰਤਰੀ ਬਣਨਗੇ Nirmala Sitharaman. ਨੌਕਰੀ ਪੇਸ਼ਾ ਲੋਕਾਂ ਨੂੰ ਟੈਕਸ ਸਲੈਬ ਵਿੱਚ ਵੱਡੀ ਰਾਹਤ ਦੀ ਜਿੱਥੇ ਉਮੀਦ ਹੈ, ਤੇ ਕਿਸਾਨ ਵੀ ਵੱਡੇ ਤੋਹਫੇ ਦੀ ਤਿਆਰੀ ਦੇ ਵਿੱਚ ਬੈਠੇ ਨੇ, ਉਮੀਦ 'ਚ ਬੈਠੇ ਨੇ ਕਿ ਸ਼ਾਇਦ ਮੋਦੀ ਸਰਕਾਰ ਉਹਨਾਂ ਨੂੰ ਕੋਈ ਵੱਡਾ ਤੋਹਫਾ ਦੇ ਸਕਦਾ ਹੈ। ਜੇ ਵਿਚਕਾਰ ਖੇਤੀ ਤੇ ਵੀ ਫੋਕਸ ਸਰਕਾਰ ਦਾ ਯਕੀਨ ਹੋ ਸਕਦਾ ਹੈ, ਪੀਐਮ ਆਵਾਸ ਯੋਜਨਾ ਦੇ ਵਿੱਚ ਵੀ ਫੰਡ ਵੱਧ ਸਕਦਾ ਹੈ। ਸੋ ਤੇ ਤਮਾਮ ਵਰਗ ਜਿਹੜੇ ਨੇ ਅੱਜ ਦੇ ਇਸ ਬਜਟ ਤੋਂ ਬੜੀਆਂ ਉਮੀਦਾਂ ਆਸਾਂ ਲਗਾ ਕੇ ਬੈਠੇ ਨੇ। ਹਾਲਾਂਕਿ ਇਸ ਵਾਰ ਸਰਕਾਰ ਤੇ ਦਬਾਅ ਲਗਾਤਾਰ ਹਰ ਪਾਸਿਓਂ ਹੀ ਬਣਿਆ ਹੋਇਆ ਹੈ, ਜਿੱਥੇ ਕਿ ਇਸ ਵਾਰ ਵਿਰੋਧੀ ਧਿਰ ਬੜੀ ਹੀ ਮਜ਼ਬੂਤ ਹੈ, ਉੱਥੇ ਹੀ ਇਹ ਬਹੁਮਤ ਭਾਜਪਾ ਪੂਰੀ ਤਰ੍ਹਾਂ ਹਾਸਲ ਨਹੀਂ ਕਰ ਪਾਈ, ਇਸ ਲਈ ਗੱਠਜੋੜ ਦੇ ਤਹਿਤ ਸਰਕਾਰ ਬਣੀ ਹੈ। ਸੋ ਹਰ ਵਰਗ ਨੂੰ ਖੁਸ਼ ਕਰਨਾ, ਇਹ ਇਸ ਵਿੱਚ ਕਿਸ ਕਿਸ ਨੂੰ ਕੀ ਕੁਝ ਮਿਲਦਾ ਹੈ, ਇਹ ਦੇਖਣਾ ਬੜਾ ਅਹਿਮ ਰਹੇਗਾ। ਲੇਕਿਨ ਆਪਣੇ ਆਪ ਦੇ ਵਿੱਚ ਬੜਾ ਅਹਿਮ ਹੈ ਕਿ ਕੋਈ ਸਰਕਾਰ ਜਿਹੜਾ ਹੈ ਤੀਸਰੀ ਵਾਰ ਲਗਾਤਾਰ ਟਰਮ ਹਾਸਲ ਕੀਤਾ ਹੈ, ਜਨਤਾ ਨੇ ਮੈਂਡੇਟ ਦਿੱਤਾ ਔਰ ਉਸ ਤੋਂ ਬਾਅਦ ਹੁਣ ਇਹ ਮੋਦੀ 3.0 ਦਾ ਪਹਿਲਾ ਬਜਟ ਪੇਸ਼ ਹੋਣ ਜਾ ਰਿਹਾ ਹੈ। ਸੋ ਸਾਡੇ ਨਾਲ ਸਾਡੇ ਮਹਿਮਾਨ ਵੀ ਇਸ ਵੇਲੇ ਜੁੜ ਚੁੱਕੇ ਨੇ, ਮਸ਼ਹੂਰ ਅਰਥਸ਼ਾਸਤਰੀ ਸਾਡੇ ਨਾਲ ਨਵੀਨ ਜਿੰਦਲ ਜੀ ਜੁੜ ਚੁੱਕੇ ਨੇ। ਬਹੁਤ ਬਹੁਤ ਆਕਾਸ਼ ਜਿੰਦਲ, ਮਾਫ ਕਰਨਾ, ਆਕਾਸ਼ ਜਿੰਦਲ ਜੀ ਜੁੜ ਚੁੱਕੇ ਨੇ।
ਆਕਾਸ਼ ਜਿੰਦਲ।
ਆਕਾਸ਼ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਧੰਨਵਾਦ ਰਾਧਾ ਜੀ।
ਔਰ ਅੱਜ ਦਾ ਦਿਨ ਬੜਾ ਅਹਿਮ ਹੈ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੈਂ ਕਹਿ ਰਹੀ ਕਿ ਇਹ ਜਿਹੜੀ ਮੋਦੀ ਸਰਕਾਰ 3.0 ਦਾ ਪਹਿਲਾ ਆਮ ਬਜਟ ਹੈ, ਲੇਕਿਨ ਬੜੀ ਜ਼ਿਆਦਾ ਪ੍ਰੈਸ਼ਰ ਵੀ ਹੈ, ਵਿਰੋਧੀ ਵੀ ਇਸ ਵਾਰ ਮਜ਼ਬੂਤ ਹੈ, ਐਨਡੀਏ ਦੀ ਸਰਕਾਰ ਹੈ, ਉੱਥੇ ਦੇਸ਼ ਭਰ ਦੀਆਂ ਉਮੀਦਾਂ ਸਰਕਾਰ ਤੋਂ।
ਜੀ ਦੇਖੋ, ਇਸ ਵਾਰ ਦਾ ਬਜਟ ਪਹਿਲੇ ਬਜਟ ਨਾਲੋਂ ਡਿਫਰੈਂਟ ਹੋਏਗਾ। ਪਹਿਲੀ ਗੱਲ ਤੁਸੀਂ ਬਹੁਤ ਵਧੀਆ ਕਹੀ ਹੈ ਕਿ ਅੱਜ ਜਿਹੜਾ ਹੈ ਬੈਕਡ੍ਰੌਪ ਡਿਫਰੈਂਟ ਹੈ। ਜਨਰਲ ਇਲੈਕਸ਼ਨ ਲੋਕ ਸਭਾ ਦਾ ਇੰਪੈਕਟ ਸਭ ਨੂੰ ਪਤਾ ਹੈ, ਸਭ ਨੇ ਦੇਖਿਆ ਰਿਜ਼ਲਟ ਹੈ, ਐਨਡੀਏ ਨੂੰ ਉਸ ਤਰ੍ਹਾਂ ਦੀ ਕਾਮਯਾਬੀ ਨਹੀਂ ਮਿਲੀ। ਬਟ ਦੂਜੀ ਚੀਜ਼ ਇਹ ਹੈ ਕਿ ਅੱਜ ਸਰਕਾਰ ਦੇ ਹੱਥ ਖੁੱਲੇ ਹੋਏ ਨੇ। ਕਾਰਨ ਕੀ ਹੈ? ਸਰਕਾਰ ਦੀ ਫਾਈਨੈਂਸ਼ੀਅਲ ਪੋਜੀਸ਼ਨ ਪਹਿਲਾਂ ਨਾਲੋਂ ਬੈਟਰ ਹੈ। ਬੈਟਰ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾਂ ਤਾਂ ਆਰਬੀਆਈ ਨੇ ਇੱਕ ਬਹੁਤ ਵੱਡਾ ਡਿਵੀਡੈਂਡ ਸਰਕਾਰ ਨੂੰ ਦਿੱਤਾ ਹੈ, 2.1 ਲੱਖ ਕਰੋੜ। ਉਹ ਤੋਂ ਇਲਾਵਾ ਟੈਕਸ ਕਲੈਕਸ਼ਨ ਬਹੁਤ ਚੰਗੀ ਚੱਲ ਰਹੀ ਹੈ। ਜੀਐਸਟੀ ਕਲੈਕਸ਼ਨ ਦਰਸ਼ਕਾਂ ਨੂੰ ਦੱਸ ਦਵਾਂ, April 2024 2.1 lakh crore gross tax collection ਚੰਗੀ ਹੈ। ਸਾਡੇ ਐਨਆਰਆਈ ਵੀਰ ਬਹੁਤ ਵਧੀਆ ਰਿਮਿਟੈਂਸਸ ਭੇਜ ਰਹੇ ਨੇ। ਤਾਂ ਇਸ ਵਾਰ ਸਰਕਾਰ ਕੋਲ ਕੁਝ ਹੈ ਤਾਂ ਕਿ ਸਰਕਾਰ ਕੁਝ ਲੱਡੂ ਪੇੜੇ ਲੋਕਾਂ ਨੂੰ ਵੰਡ ਸਕੇ। ਦੂਜਾ ਪੋਲੀਟੀਕਲ ਇਸ਼ੂਜ਼ ਵੀ ਨੇ। ਬਿਲਕੁਲ ਤੁਸੀਂ ਸਹੀ ਕਿਹਾ, ਜਨਰਲ ਇਲੈਕਸ਼ਨ ਦੇ ਵਿੱਚ ਅਸੀਂ ਦੇਖਿਆ ਆਪੋਜੀਸ਼ਨ ਨੇ ਦੋ ਬਹੁਤ ਵੱਡੇ ਮੁੱਦੇ ਚੱਕੇ ਸੀ, ਪਹਿਲਾ ਅਨਇੰਪਲੋਇਮੈਂਟ, ਦੂਜਾ ਇਨਫਲੇਸ਼ਨ ਕੰਟਰੋਲ। ਤਾਂ ਮੇਰੇ ਆਰਗੇਨਾਈਜੇਸ਼ਨ akashjindal.in ਦਾ ਮੰਨਣਾ ਹੈ, ਸਭ ਤੋਂ ਪਹਿਲਾਂ ਤਾਂ ਇਨਕਮ ਟੈਕਸ ਦੀ exemption limit, basic exemption limit, ਉਹਦੇ ਵਿੱਚ 1.5 ਲੱਖ ਰੁਪਏ ਤੱਕ ਦੀ ਕਟੌਤੀ ਦੀ ਸੰਭਾਵਨਾ ਹੈ। 1.5 ਲੱਖ ਰੁਪਏ ਦੀ ਐਡੀਸ਼ਨਲ ਐਗਜ਼ੈਂਪਸ਼ਨ ਲਿਮਿਟ ਜਿਹੜੀ ਹੈ ਆਉਣ ਦੀ ਸੰਭਾਵਨਾ ਹੈ। ਸਟੈਂਡਰਡ ਡਿਡਕਸ਼ਨ ਹਰ EMPLOYE ਨੂੰ ਬਹੁਤ ਪਿਆਰੀ ਹੁੰਦੀ ਹੈ।
25 ਤੋਂ 30 ਹਜ਼ਾਰ ਉਹਦੇ ਵਿੱਚ ਵਧਣ ਦੀ ਸੰਭਾਵਨਾ ਹੈ। ਮਹਿਲਾਵਾਂ ਵਾਸਤੇ, ਸਾਡੇ ਭੈਣਾਂ ਵਾਸਤੇ, ਉਹਨਾਂ ਨੂੰ ਐਨਕਰੇਜ ਕਰਨ ਵਾਸਤੇ, ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ 50,000 ਦੀ ਐਡੀਸ਼ਨਲ ਐਗਜ਼ੈਂਪਸ਼ਨ ਲਿਮਿਟ ਆਉਣ ਦੀ ਸੰਭਾਵਨਾ ਹੈ। ਉਹ ਤੋਂ ਇਲਾਵਾ ਹਾਊਸਿੰਗ ਫਾਈਨੈਂਸ, ਹਾਊਸਿੰਗ ਇਸ ਸਰਕਾਰ ਦਾ ਬਹੁਤ ਪ੍ਰਿਯ ਵਿਸ਼ਾ ਹੈ, ਕਿਉਂਕਿ ਹਾਊਸਿੰਗ ਫਾਰ ਐਵਰੀਵਨ ਦਾ ਨਾਰਾ ਹੈ। ਤਾਂ ਉਹਦੇ ਅੰਦਰ ਜਿਹੜਾ ਪ੍ਰਿੰਸੀਪਲ ਕੰਪੋਨੈਂਟ ਹੈ, 80C ਦੇ ਵਿੱਚ 50,000 ਦੀ ਐਗਜ਼ੈਂਪਸ਼ਨ ਫਰਦਰ ਵਧਣ ਦੀ ਸੰਭਾਵਨਾ ਹੈ। ਨਾਲ ਹੀ ਨਾਲ 24B ਜਿਹੜਾ ਇੰਟਰਸਟ ਕੰਪੋਨੈਂਟ ਹੈ, ਉੱਥੇ ਲੱਖ ਰੁਪਏ ਦੀ ਐਡੀਸ਼ਨਲ ਐਗਜ਼ੈਂਪਸ਼ਨ ਆਉਣ ਦੀ ਸੰਭਾਵਨਾ ਹੈ। ਤੇ ਸਭ ਤੋਂ ਵੱਡਾ ਤੋਹਫਾ ਸਾਡੇ ਸੂਬੇ ਪੰਜਾਬ ਵਾਸਤੇ, ਪੂਰੇ ਦੇਸ਼ ਵਾਸਤੇ, ਸਾਡੇ ਗ੍ਰਹਿਣੀਆਂ ਵਾਸਤੇ ਇਹ ਹੈ, ਸੰਭਾਵਨਾ ਇਹ ਹੈ ਕਿ ਡੀਜ਼ਲ ਪ੍ਰਾਈਸ ਦੇ ਵਿੱਚ ਅੱਜ 5 ਰੁਪਏ ਦੀ ਕਟੌਤੀ ਕਰ ਦਿੱਤੀ ਜਾਵੇ ਦੀ ਸੰਭਾਵਨਾ ਹੈ। ਡੀਜ਼ਲ ਦੇ ਵਿੱਚ, ਦਰਸ਼ਕੋ, ਦੋ ਤਰ੍ਹਾਂ ਦੇ ਟੈਕਸ ਹੁੰਦੇ ਨੇ। ਸੈਂਟਰਲ ਗਵਰਨਮੈਂਟ ਜਿਹੜਾ ਸੈਂਟਰਲ ਐਕਸਾਈਜ਼ ਚਾਰਜ ਕਰਦੀ ਹੈ ਤੇ ਸਟੇਟ ਜਿਹੜਾ ਵੈਟ ਚਾਰਜ ਕਰਦੀ ਹੈ। ਤਾਂ ਸੈਂਟਰਲ ਗਵਰਨਮੈਂਟ ਦੇ ਸੈਂਟਰਲ ਐਕਸਾਈਜ਼ ਦੇ ਵਿੱਚ 5 ਰੁਪਏ ਦੀ ਕਟੌਤੀ ਹੋਣ ਦੀ ਸੰਭਾਵਨਾ। ਉਹਦੇ ਨਾਲ ਕੀ ਹੋਏਗਾ? ਇੱਕ ਤਾਂ ਹਾਊਸ ਵਾਈਫਸ ਨੂੰ ਰਿਲੀਫ ਮਿਲੇਗਾ। ਇਨਫਲੇਸ਼ਨ, ਮਹਿੰਗਾਈ ਦਾ ਜਿਹੜਾ ਬਹੁਤ ਵੱਡਾ ਮੁੱਦਾ ਆਪੋਜੀਸ਼ਨ ਨੇ ਚੱਕਿਆ ਹੋਇਆ ਸੀਗਾ, ਉਹਨੂੰ ਐਡਰੈਸ ਕਰਨ ਦਾ ਮੌਕਾ ਮਿਲੇਗਾ, ਕਿਉਂਕਿ ਡੀਜ਼ਲ ਦੇ ਉੱਪਰ ਖਾਣ ਪੀਣ ਦਾ ਤਮਾਮ ਸਮਾਨ, ਦੁੱਧ, ਦਾਲਾਂ, ਸਬਜ਼ੀਆਂ ਸਭ ਟਰੈਵਲ ਕਰਦੀਆਂ। ਡੀਜ਼ਲ ਜੇ ਸਸਤਾ ਹੋ ਜਾਂਦਾ, ਉਹਦੇ ਨਾਲ ਖਾਣ ਪੀਣ ਦਾ ਸਮਾਨ ਸਸਤਾ ਹੋਏਗਾ, ਮਹਿੰਗਾਈ ਘਟੇਗੀ। ਨਾਲ ਦੀ ਨਾਲ ਸਾਡੇ ਕਿਸਾਨ ਵੀਰ, ਉਹਨਾਂ ਨੂੰ ਵੀ ਸਰਕਾਰ ਨੂੰ ਐਡਰੈਸ ਕਰਨ ਦਾ ਮੌਕਾ ਮਿਲੇਗਾ, ਕਿਉਂਕਿ ਡੀਜ਼ਲ ਸਾਡੇ ਕਿਸਾਨ ਭਰਾਵਾਂ ਵਾਸਤੇ ਬਹੁਤ ਵਾਈਟਲ ਇਨਪੁਟ ਹੈ। ਉਹਨਾਂ ਦੀ ਲਾਗਤ ਦੀ ਕਾਸਟ ਜਿਹੜੀ ਹੈ, ਇਨਪੁਟ ਕਾਸਟ ਘਟ ਜਾਏਗੀ ਜੇ ਡੀਜ਼ਲ ਪ੍ਰਾਈਸਸ ਸਸਤੀਆਂ ਹੋ ਜਾਂਦੀ ਹੈ। ਇਹਦੀ ਬਹੁਤ ਸੰਭਾਵਨਾ ਹੈ। ਉਹ ਤੋਂ ਇਲਾਵਾ ਆ ਜਾਂਦਾ ਹੈ ਹੈਲਥ ਇੰਸ਼ੋਰੈਂਸ। ਹੈਲਥ ਇੰਸ਼ੋਰੈਂਸ ਅਸੀਂ ਹੁਣ ਦੇਖਿਆ ਹੈ, ਅੱਜ ਕੱਲ੍ਹ ਬਿਮਾਰੀਆਂ ਦਾ ਇਲਾਜ ਬਹੁਤ ਮਹਿੰਗਾ ਹੋ ਗਿਆ ਹੈ। 25 ਲੱਖ, 30 ਲੱਖ, 40 ਲੱਖ ਤੱਕ ਖਰਚੇ ਆ ਜਾਂਦੇ ਹੈ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਹੈਲਥ ਇੰਸ਼ੋਰੈਂਸ ਦੇ ਵਿੱਚ ਐਗਜ਼ੈਂਪਸ਼ਨ ਲਿਮਿਟ 15,000 ਹੋਰ ਵਧਾਉਣ ਦੀ ਸੰਭਾਵਨਾ ਹੈ, ਤਾਂ ਕਿ ਜੇਕਰ ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਨੂੰ, ਰੱਬ ਨਾ ਕਰੇ, ਕੋਈ ਵੱਡੀ ਬਿਮਾਰੀ ਹੋ ਜਾਂਦੀ ਹੈ, ਤਾਂ ਇੰਸ਼ੋਰੈਂਸ ਦੇ ਕਵਰ ਨਾਲ ਉਹਦਾ ਟ੍ਰੀਟਮੈਂਟ ਹੋ ਸਕੇ। ਇਸ ਚੀਜ਼ ਦੀ ਸੰਭਾਵਨਾ ਸਾਨੂੰ ਲੱਗ ਰਹੀ ਹੈ। ਉਹ ਤੋਂ ਇਲਾਵਾ ਮੈਸਿਵ EMPLOYMENT opportunities ਦਾ ਪ੍ਰੋਗਰਾਮ ਆਉਣ ਦੀ ਸੰਭਾਵਨਾ ਹੈ ਤੇ price stabilisation fund. Price stabilisation fund ਜੇ ਆਉਂਦਾ ਹੈ ਤਾਂ ਉਹ ਕੀ ਕਰੇਗਾ ਦਰਸ਼ਕੋ? ਉਹ ਜਿਹੜੇ ਵੈਜੀਟੇਬਲ, ਸਬਜ਼ੀਆਂ, ਦਾਲਾਂ ਦੇ ਰੇਟ ਇੱਕਦਮ ਵੱਧ ਜਾਂਦੇ ਨੇ, ਉਹਨਾਂ ਨੂੰ ਕੰਟੇਨ ਕਰੇਗਾ। ਪਿਆਜ਼ ਅਸੀਂ ਕਈ ਵਾਰ ਦੇਖਿਆ ਇੱਕੋ ਦਮ 100 ਰੁਪਏ ਹੋ ਜਾਂਦਾ ਹੈ, ਦਾਲਾਂ ਅਸੀਂ ਇੱਕ ਵਕਤ ਦੇ ਵਿੱਚ 180, 200 ਰੁਪਏ ਹੁੰਦੀਆਂ ਦੇਖੀਆਂ। ਤਾਂ ਉਹਨਾਂ ਦਾ ਜਿਹੜਾ ਹੈ ਉਸ ਵੋਲੈਟਿਲਿਟੀ ਨੂੰ, ਉਹ ਫਲਕਚੁਏਸ਼ਨ ਨੂੰ ਕੰਟੇਨ ਕਰੇਗਾ, ਤਾਂ ਕਿ ਆਮ ਆਦਮੀ ਤੇ, ਗ੍ਰਹਿਣੀ ਤੇ, ਹਾਊਸ ਵਾਈਫ ਤੇ ਉਹ ਬੋਝ ਨਾ ਪਏ। ਸਰਕਾਰ ਦਾ ਟਾਰਗੇਟ ਕੀ ਹੋਏਗਾ? ਕਿ ਤੁਹਾਡੀ ਕਮਾਈ ਵਧਾਈ ਜਾਵੇ ਇਸ ਵਾਰ, ਤਾਂ ਕਿ ਉਹ ਕਮਾਈ ਵਧਾਉਣ ਦਾ ਤਰੀਕਾ ਕੀ ਹੈ? ਪਰਸਨਲ ਐਗਜ਼ੈਂਪਸ਼ਨ, ਇਨਕਮ ਟੈਕਸ ਦੀ ਪਰਸਨਲ ਐਗਜ਼ੈਂਪਸ਼ਨ ਲਿਮਿਟ ਨੂੰ ਵਧਾਉਣਾ ਉਹਦਾ ਤਰੀਕਾ ਹੈ। ਦੂਜਾ, ਤੁਹਾਡੇ ਖਰਚੇ ਘਟਾਏ ਜਾਣ ਤੇ EMPLOYMENT opportunities ਕਾਫੀ ਦਿੱਤੀਆਂ ਜਾਣ। ਇਨਫਰਾਸਟ੍ਰਕਚਰ ਤੇ ਕਾਫੀ ਵੱਡਾ ਫੋਕਸ ਹੋਣ ਦੀ ਸੰਭਾਵਨਾ ਹੈ। ਇਨਫਰਾਸਟ੍ਰਕਚਰ ਦਾ ਮਤਲਬ roads, highways, rail tracks, fast speed trains। ਉਹਦੇ ਨਾਲ ਕੀ ਹੋਏਗਾ?
ਹਿੰਦੁਸਤਾਨ ਨੂੰ ਇੱਕ ਵੱਡੀ ਮੈਨੂਫੈਕਚਰਿੰਗ ਇਕਨੋਮੀ ਬਣਨ ਦਾ ਮੌਕਾ ਮਿਲੇਗਾ ਤੇ ਹਿੰਦੁਸਤਾਨ ਵੱਡੀ ਮੈਨੂਫੈਕਚਰਿੰਗ ਇਕਨੋਮੀ ਬਣਨ ਦੇ ਰਸਤੇ ਤੇ ਆਲਰੇਡੀ ਚੱਲ ਰਿਹਾ ਹੈ। ਉਹਦੇ ਨਾਲ ਕੀ ਹੋਏਗਾ? ਜੌਬ ਓਪਰਚੁਨਿਟੀਜ਼ ਬਹੁਤ ਜ਼ਿਆਦਾ ਕ੍ਰੀਏਟ ਹੋ ਜਾਣਗੀਆਂ ਤੇ ਇੰਪਲੋਇਮੈਂਟ ਇੱਕ ਇਹੋ ਜਿਹਾ ਮੁੱਦਾ ਸੀਗਾ ਜਿਹਤੇ ਆਪੋਜੀਸ਼ਨ ਨੇ ਸਰਕਾਰ ਨੂੰ ਕਾਫੀ ਘੇਰਿਆ ਸੀਗਾ ਇਲੈਕਸ਼ਨ ਦੇ ਟਾਈਮ ਵੀ ਤੇ ਇਲੈਕਸ਼ਨ ਤੋਂ ਬਾਅਦ ਵੀ। ਅੱਜ ਅਸੀਂ ਦੇਖ ਹੀ ਰਹੇ ਹਾਂ, ਮੇਰੇ ਆਪਣੇ ਸੂਬੇ ਪੰਜਾਬ ਦੇ ਬਹੁਤ ਸਾਰੇ ਬੱਚੇ ਅੱਜ ਕੈਨੇਡਾ, US, Gulf, Australia ਜਾ ਰਹੇ ਨੇ, ਕਿਉਂਕਿ ਮੇਰਾ ਆਪਣਾ ਸੂਬਾ ਤੇ ਦੇਸ਼ ਓਨੀਆਂ ਇੰਪਲੋਇਮੈਂਟ ਓਪਰਚੁਨਿਟੀਜ਼ ਆਫਰ ਨਹੀਂ ਕਰ ਪਾ ਰਿਹਾ।
ਨਹੀਂ ਕਰ ਪਾਏ, ਬਿਲਕੁਲ।
ਤਾਂ ਉਹਦੇ ਤੇ ਮੈਸਿਵ ਜਿਹੜਾ ਐਲੋਕੇਸ਼ਨ ਆਉਣ ਦੀ ਸੰਭਾਵਨਾ ਹੈ। ਓਵਰਆਲ ਮੇਰੇ ਹਿਸਾਬ ਨਾਲ ਰਿਲੀਫ ਦੇਣ ਵਾਲਾ, ਗਰੋਥ ਦੇਣ ਵਾਲਾ ਬਜਟ ਹੋਏਗਾ, ਕਿਉਂਕਿ ਆਉਣ ਵਾਲਾ ਸਮਾਂ ਅਸੀਂ ਸਭ ਜਾਣਦੇ ਹਾਂ, ਸੱਚੀ ਗੱਲ ਇਹ ਹੈ, ਹਰਿਆਣਾ ਇਲੈਕਸ਼ਨ ਦਾ ਹੈ, ਮਹਾਰਾਸ਼ਟਰ ਇਲੈਕਸ਼ਨ ਦਾ ਹੈ, ਤਾਂ ਜਿਹੜੀ ਪਬਲਿਕ ਥੋੜੀ ਬਹੁਤ ਰੁੱਸੀ ਹੋਈ ਹੈ, ਉਹਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਏਗੀ।
ਉਹਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਇਸ ਬਜਟ ਦੇ ਜ਼ਰੀਏ। ਬਿਲਕੁਲ ਬਿਲਕੁਲ। ਇੱਥੇ ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਵੀ ਬਣੇ ਹੋਏ ਨੇ, ਉਹਨਾਂ ਕੋਲ ਇੱਕ ਵਾਰ ਪਹਿਲਾਂ ਚੱਲਦੇ ਹਾਂ। ਹਰਪ੍ਰੀਤ, ਕਿਉਂਕਿ ਅਸੀਂ ਲਗਾਤਾਰ ਚਰਚਾ ਕਰ ਰਹੇ ਹਾਂ, ਇਸ ਵਾਰ ਦਾ ਬਜਟ ਬੜਾ ਆਮ ਹੋਏਗਾ। ਆਕਾਸ਼ ਜਿੰਦਲ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਮੰਨਣਾ ਹੈ ਜਿਹੜਾ ਹੈ ਪਹਿਲਾ ਬਜਟ ਹੈ ਮੋਦੀ 3.0 ਦਾ ਔਰ ਵੱਖਰਾ ਵੀ ਜਿਹੜਾ ਹੈ ਇਸ ਵਾਰ ਦਾ ਬਜਟ ਹੋਏਗਾ। ਉਮੀਦਾਂ ਵੀ ਨੇ, ਪ੍ਰੈਸ਼ਰ ਵੀ ਨੇ ਸਰਕਾਰ ਤੇ।
किसानों के लिए स्पेशल स्कीम, किसानों के लिए, सर, युवाओं के लिए 11 बजे सब पता चल जाएगा।
ਸੋ ਪੰਕਜ ਚੌਧਰੀ ਵਿੱਤ ਰਾਜ ਮੰਤਰੀ ਨੇ, ਉਹ ਵੀ ਆਪਣੀ ਰਿਹਾਇਸ਼ ਤੋਂ ਨਿਕਲ ਰਹੇ ਨੇ। ਇਸ ਵੇਲੇ ਮੀਡੀਆ ਯਕੀਨਨ ਜਮਾਵੜਾ ਹੈ ਔਰ ਚਾਹੁੰਦੇ ਨੇ ਕਿ ਪਹਿਲੀ ਜਿਹੜੀ ਹੈ ਉਹਨਾਂ ਤੋਂ ਬਾਈਟ ਲਈ ਜਾਏ ਕਿ ਕੀ ਕੁਝ ਇਸ ਬਜਟ ਵਿੱਚ ਹੋ ਸਕਦਾ ਹੈ, ਕਿਉਂਕਿ ਉਮੀਦਾਂ ਬਹੁਤ ਸਾਰੀਆਂ ਨੇ ਦੇਸ਼ ਵਾਸੀਆਂ ਨੂੰ, ਜਿਸ ਤਰ੍ਹਾਂ ਦੇ ਨਾਲ ਮੋਦੀ ਸਰਕਾਰ ਨੂੰ ਤੀਸਰੀ ਵਾਰ ਮੈਂਡੇਟ ਮਿਲਿਆ। ਹਾਲਾਂਕਿ ਉਸ ਤਰ੍ਹਾਂ ਦੇ ਨਾਲ ਪੂਰਨ ਬਹੁਮਤ ਭਾਜਪਾ ਨਹੀਂ ਲੈ ਪਾਈ, ਲੇਕਿਨ ਸਰਕਾਰ ਜਿਹੜੀ ਉਸ ਦਾ ਗਠਨ ਜ਼ਰੂਰ ਹੋਇਆ। ਲੇਕਿਨ ਇਸ ਵਿਚਕਾਰ ਲਗਾਤਾਰ ਤਸਵੀਰਾਂ ਵੀ ਹੈ, ਫੋਟੋ ਆਪ ਇਸ ਤਰ੍ਹਾਂ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਜੋ ਕੀਤਾ ਜਾ ਰਿਹਾ 9 ਵਜੇ ਬਜਟ ਬਣਾਉਣ ਵਾਲੀ ਟੀਮ ਦੇ ਨਾਲ ਇਹ ਫੋਟੋ ਸੈਸ਼ਨ ਦਾ, ਕਿਉਂਕਿ ਇੱਥੇ ਪੂਰਾ ਇੱਕ ਸਮਾਂ ਮਿੱਥਿਆ ਹੁੰਦਾ ਹੈ ਜਿਸ ਦੇ ਅਨੁਸਾਰ ਇੱਥੇ ਜਿਹੜੀ ਟੀਮ ਹੁੰਦੀ ਹੈ, ਜਿਸ ਨੇ ਲਗਾਤਾਰ ਬੀਤੇ ਕਈ ਦਿਨਾਂ ਤੋਂ ਇਸ ਬਜਟ ਤੇ ਕੰਮ ਕੀਤਾ ਹੈ, ਉਹਨਾਂ ਦੇ ਨਾਲ ਤਸਵੀਰ Nirmala Sitharaman ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ। ਹਰਪ੍ਰੀਤ ਬੰਦੇਸ਼ਾ ਕੋਲ ਇੱਕ ਵਾਰ ਫਿਰ ਚਲਦੇ ਹਾਂ। ਹਰਪ੍ਰੀਤ, ਇਸ ਵੇਲੇ ਹੁਣ ਫੋਟੋ ਆਪ ਹੋ ਚੁੱਕਿਆ ਹੈ, ਤਮਾਮ ਟੀਮ ਮੈਂਬਰਸ ਦੇ ਨਾਲ Nirmala Sitharaman ਮੌਜੂਦ ਨੇ, ਲੇਕਿਨ ਇਸ ਵਿਚਕਾਰ ਅਸੀਂ ਗੱਲ ਲਗਾਤਾਰ ਕਰ ਰਹੇ ਹਾਂ, ਇਸ ਬਜਟ ਨੂੰ ਲੈ ਕੇ ਉਮੀਦਾਂ ਬਹੁਤ ਸਾਰੀਆਂ ਨੇ ਦੇਸ਼ ਵਾਸੀਆਂ ਨੂੰ।
ਬਿਲਕੁਲ, ਦੇਖੋ, ਜ਼ਾਹਿਰ ਤੌਰ ਤੇ ਮੈਂ ਇਸ ਵੇਲੇ Nirmala Sitharaman ਘਰ ਦੇ ਬਾਹਰ ਹੀ ਮੌਜੂਦ ਹਾਂ ਤੇ ਥੋੜੀ ਦੇਰ ਬਾਅਦ ਇੱਥੋਂ ਨਿਕਲਣਾ ਹੈ ਉਹਨਾਂ ਨੇ ਕਿ ਫਿਰ ਜਿਹੜੀ ਅਗਲੀ ਕਾਰਵਾਈ ਹੋਏਗੀ ਕਿ ਇੱਥੋਂ ਨਾਰਥ ਬਲਾਕ ਜਾਣਗੇ, ਵਿੱਤ ਮੰਤਰਾਲੇ, ਉੱਥੇ ਇੱਕ ਫੋਟੋ ਆਪ ਹੋਏਗਾ, ਫਿਰ ਰਾਸ਼ਟਰਪਤੀ ਕੋਲ ਜਾਣਾ, ਉੱਥੋਂ ਪਰ ਮਨਜ਼ੂਰੀ ਲਈ ਜਾਏਗੀ, ਫਿਰ ਕੈਬਨਿਟ ਦੇ ਅੱਗੇ ਰੱਖਿਆ ਜਾਏਗਾ ਤੇ ਉਸ ਤੋਂ ਬਾਅਦ 11 ਵਜੇ ਜਿਹੜਾ ਇਹ ਟੇਬਲ ਕਰ ਦਿੱਤਾ ਜਾਏਗਾ ਬਜਟ, ਜਿਵੇਂ ਆਕਾਸ਼ ਜਿੰਦਲ ਜੀ ਵੀ ਕਹਿ ਰਹੇ ਸਨ। ਲੇਕਿਨ ਇਹ ਸਭ ਤੋਂ ਅਹਿਮ ਚੀਜ਼ ਹੈ ਕਿ ਇਸ ਵਾਰ ਜੋ ਮੈਂਡੇਟ ਆਇਆ, ਜੋ ਰਿਜ਼ਲਟ ਆਇਆ, ਉਹਦੇ 'ਚ ਬੀਜੇਪੀ ਤੋਂ ਜਿਹੜਾ ਪੇਂਡੂ ਇਲਾਕਾ ਹੈ, ਜਿਹੜੇ ਗ੍ਰਾਮੀਣ ਇਲਾਕੇ ਦੇ ਲੋਕ ਨੇ, ਉਹ ਨਾਰਾਜ਼ ਨੇ।
ਜੀ
ਉਹ ਚਾਹੇ ਯੂਪੀ ਹੋਏ, ਮਹਾਰਾਸ਼ਟਰ ਹੋਏ ਜਾਂ ਬਾਕੀ ਕਿਤੋਂ ਦੇ ਲੋਕ ਹੋਣ। ਇਸ ਵਾਰ ਇਸ ਬਜਟ ਦੇ ਵਿੱਚ ਜਿਹੜਾ ਖੇਤੀਬਾੜੀ ਦਾ ਸੈਕਟਰ ਹੈ, ਉਹਦੇ ਵਿੱਚ ਖਾਸ ਧਿਆਨ ਦਿੱਤਾ ਦੇਖਣ ਨੂੰ ਮਿਲ ਸਕਦਾ ਹੈ। ਦੂਸਰੀ ਅਹਿਮ ਚੀਜ਼, ਜਿਵੇਂ ਜਿੰਦਲ ਸਾਹਿਬ ਵੀ ਕਹਿ ਰਹੇ ਸਨ, ਮਹਿਲਾਵਾਂ ਨੂੰ ਲੈ ਕੇ ਪਿਛਲੀ ਸਰਕਾਰ ਨੇ ਕਿਹਾ ਕਿ ਅਸੀਂ ਮਹਿਲਾ ਰਾਖਵਾਂਕਰਨ ਕਰ ਰਹੇ ਹਾਂ ਤੇ ਮੰਨਿਆ ਜਾ ਰਿਹਾ ਹੈ ਕਿ ਮਹਿਲਾਵਾਂ ਨੂੰ ਲੈ ਕੇ ਇਸ ਦੇ ਵਿੱਚ ਵੱਡੇ ਐਲਾਨ ਹੋਣਗੇ, ਇਨਕਮ ਟੈਕਸ ਦੇ ਵਿੱਚ ਛੂਟ ਦਿੱਤੀ ਜਾ ਸਕਦੀ ਹੈ। ਦੂਸਰੀ ਅਹਿਮ ਚੀਜ਼, ਪਾਣੀ ਨੂੰ ਲੈ ਕੇ ਜਿਸ ਤਰੀਕੇ ਦਾ ਹਾਹਾਕਾਰ ਮਚਿਆ, ਮੰਨਿਆ ਜਾ ਰਿਹਾ ਹੈ ਕਿ ਪਾਣੀ ਨੂੰ ਲੈ ਕੇ ਵੀ ਕੋਈ ਵੱਡੀ ਸਕੀਮ ਆ ਸਕਦੀ ਹੈ। ਪਾਣੀ ਹੈ, ਇਹ ਕਿਹਾ ਜਾਏ ਕਿ ਐਨਵਾਇਰਮੈਂਟ, ਪਰਿਆਵਰਨ ਜਿਸ ਦੀ ਅਸੀਂ ਗੱਲ ਕਰਦੇ ਹਾਂ, ਉਸ ਨੂੰ ਲੈ ਕੇ ਸਰਕਾਰ ਕੋਈ ਵੱਡੇ ਕਦਮ ਚੁੱਕ ਸਕਦੀ ਹੈ। ਇਹ ਤਮਾਮ ਉਹ ਕਵਾਇਦ ਨੇ ਜਿਨ੍ਹਾਂ ਤੇ ਸਰਕਾਰ ਇਸ ਵੇਲੇ ਕੰਮ ਕਰਨਾ ਚਾਹੇਗੀ। ਜਿਸ ਤਰੀਕੇ ਨਾਲ ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਸੰਮਾਨ ਨਿਧੀ ਯੋਜਨਾ 6000 ਰੁਪਏ ਸਾਲ ਦਾ ਦਿੰਦੀ ਹੈ, ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ, ਕਿ ਸਰਕਾਰ ਇਹ ਕੋਸ਼ਿਸ਼ ਕਰੇਗੀ ਕਿ ਕਿਸਾਨਾਂ ਦਾ ਜਿਹੜਾ ਵੋਟ ਬੈਂਕ ਹੈ ਉਸ ਨੂੰ ਸਾਧਿਆ ਜਾਏ। ਖਾਸ ਤੌਰ ਤੇ ਜਿਸ ਤਰੀਕੇ ਨਾਲ ਕਿਸਾਨ ਲੰਬੇ ਸਮੇਂ ਤੋਂ ਇਸ ਸਰਕਾਰ ਤੋਂ ਨਾਰਾਜ਼ ਨੇ। ਤੁਹਾਨੂੰ ਯਾਦ ਹੋਏਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿੱਦਣ ਅਹੁਦਾ ਸੰਭਾਲਿਆ, ਉਸ ਦਿਨ ਪਹਿਲੀ ਮੀਟਿੰਗ ਜਿਹੜੀ ਸੀ ਤੇ ਜਿਹੜੇ ਪਹਿਲੇ ਨਿਰਣੇ ਹੋਏ ਕਿ ਉਹ 2000 ਰੁਪਏ ਜਿਹੜਾ ਕਿਸਾਨਾਂ ਦੇ ਖਾਤੇ 'ਚ ਪਾਇਆ ਗਿਆ ਤੇ ਪਹਿਲੀ ਮੀਟਿੰਗ ਦੇ ਦੌਰਾਨ ਹੀ ਕਿਸਾਨਾਂ ਨੂੰ ਹੀ ਡਿਸਕਸ ਕੀਤਾ ਗਿਆ ਸੀ।
ਜੀ
ਤੇ ਇਸ ਕਰਕੇ ਸਰਕਾਰ ਦਾ ਕਿਤੇ ਨਾ ਕਿਤੇ ਫੋਕਸ ਹੋਏਗਾ ਕਿ ਉਸ ਦੇ ਉੱਤੇ ਜਿਹੜਾ ਫੋਕਸ ਕੀਤਾ ਜਾਏ। ਨਾਲ ਹੀ ਆਤਮ ਨਿਰਭਰ ਭਾਰਤ ਦੀ ਗੱਲ ਲਗਾਤਾਰ ਸਰਕਾਰ ਕਰਦੀ ਰਹੀ ਹੈ, ਉਸ ਸੈਕਟਰ ਨੂੰ ਸਰਕਾਰ ਛੂਹਣ ਦੀ ਕੋਸ਼ਿਸ਼ ਕਰੇਗੀ। ਪਿਛਲੇ ਲੰਬੇ ਸਮੇਂ ਤੋਂ ਖਾਸ ਤੌਰ ਤੇ GST ਤੇ ਨੋਟਬੰਦੀ ਤੋਂ ਬਾਅਦ ਜਿਸ ਤਰੀਕੇ ਨਾਲ MSME industry effect ਹੋਈ, ਜਿੰਨਾ ਵੀ ਕਿਹਾ ਜਾਏ, ਲੇਕਿਨ MSME industry ਓਨਾ ਉੱਪਰ ਉੱਠ ਨਹੀਂ ਸਕੀ ਜਿੰਨਾ ਉਸ ਨੂੰ ਉੱਠਣ ਦੀ ਲੋੜ ਸੀ। ਇਸੇ ਕਰਕੇ ਬੇਰੋਜ਼ਗਾਰੀ ਜ਼ਿਆਦਾ ਵਧੀ। ਜਿੰਦਲ ਸਾਹਿਬ ਜਿਵੇਂ ਕਹਿ ਰਹੇ ਸਨ ਕਿ ਸਾਡਾ ਆਪਣਾ ਸੂਬਾ ਪੰਜਾਬ ਜਾਂ ਦੇਸ਼ ਲਗਾਤਾਰ ਬੇਰੋਜ਼ਗਾਰੀ ਦੀ ਮਹਿੰਗਾ ਜਿਹੜੀ ਮਾਰ ਹੈ ਉਹ ਝੱਲ ਰਿਹਾ, ਤੇ ਉਹਨਾਂ ਹਾਲਾਤਾਂ ਦੇ ਵਿੱਚ ਇਹ ਕੋਸ਼ਿਸ਼ ਹੋਏਗੀ ਕਿ ਉੱਥੇ ਸੈਕਟਰਾਂ 'ਚ ਕੰਮ ਕੀਤਾ ਜਾਏ ਜਿੱਥੇ ਨੌਕਰੀਆਂ ਜਿਹੜੀਆਂ ਨੇ ਉਹ ਵੱਧ ਸਕਣ।
ਬਿਲਕੁਲ
ਇੱਥੇ ਤਕਰੀਬਨ 8:30 ਜਾਂ 8:40 ਦੇ ਕਰੀਬ Nirmala Sitharaman ਆਪਣੇ ਇੱਥੋਂ ਦਿੱਲੀ ਦੇ ਇਸ ਆਵਾਸ ਤੋਂ ਨਿਕਲਣਗੇ 15 ਸਫਦਰਜੰਗ ਰੋਡ ਤੋਂ, ਤੇ ਉਸ ਤੋਂ ਬਾਅਦ ਉਹ ਨਿਕਲ ਪਹੁੰਚਣਗੇ ਨਾਰਥ ਬਲਾਕ ਤੇ ਉੱਥੇ ਜਾ ਕੇ ਜਿਹੜਾ ਫੋਟੋ ਆਪ ਹੋਣਾ ਹੈ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਭਵਨ ਜਾਣਗੇ। ਇਸ ਕਰਕੇ ਇੰਤਜ਼ਾਰ ਤਮਾਮ ਮੀਡੀਆ ਸਾਥੀ, ਤਮਾਮ ਇੱਥੇ ਲੋਕ ਸਭ ਮੌਜੂਦ ਨੇ, ਇੰਤਜ਼ਾਰ ਹੈ Nirmala Sitharaman ਦਾ ਕਿ ਅੱਜ ਉਹਨਾਂ ਦੇ ਬਜਟ ਦੇ ਇਸ ਪਟਾਰੇ ਚੋਂ ਮੋਦੀ ਸਰਕਾਰ ਦਾ ਤੀਸਰਾ ਟਰਮ, ਸੱਤਵੀਂ ਵਾਰ ਆਪਣਾ ਬਜਟ ਪੇਸ਼ ਕਰਨ ਜਾ ਰਹੇ ਨੇ Nirmala Sitharaman. ਇਸ ਤੋਂ ਪਹਿਲਾਂ ਮੋਰਾਰਜੀ ਦੇਸਾਈ ਜਿਹੜੇ ਨਾਲ ਉਹਨਾਂ ਨੇ 5 ਵਾਰ ਕੀਤਾ ਸੀ। ਸਭ ਤੋਂ ਜ਼ਿਆਦਾ ਬਜਟ ਪੇਸ਼ ਕਰਨ ਦਾ ਜਿਹੜਾ ਇਤਿਹਾਸ ਹੈ ਉਹ Nirmala Sitharaman ਰਚਣਗੇ।
ਜੀ
ਲੇਕਿਨ ਸਵਾਲ ਵੱਡਾ ਹੈ ਕਿ ਕੀ ਉਹਨਾਂ ਦੇ ਪਟਾਰੇ 'ਚ ਇਹੋ ਜਿਹਾ ਨਿਕਲੇਗਾ ਜਿਸ ਨਾਲ ਕਿ ਲੋਕਾਂ ਨੂੰ ਰਾਹਤ ਮਿਲ ਸਕੇ, ਖਾਸ ਤੌਰ ਤੇ ਉਹ ਮਿਡਲ ਕਲਾਸ ਜਿਹੜਾ ਮਿਡਲ ਕਲਾਸ ਵੋਟਰ ਵੀ ਹੈ, ਉਹ ਮਿਡਲ ਕਲਾਸ ਜਿਹੜਾ ਪਾਰਟੀ ਦੇ ਨਾਲ ਜੁੜਦਾ ਵੀ ਹੈ, ਤੇ ਉਹ ਮਿਡਲ ਕਲਾਸ ਜਿਹੜਾ ਦੇਸ਼ ਦੀ ਇਕਨੋਮੀ ਦੇ ਵਿੱਚ ਇੱਕ ਵੱਡਾ ਹਿੱਸਾ ਪਾਉਂਦਾ ਹੈ ਟੈਕਸ ਦੇ ਰਾਹੀਂ। ਤੇ ਕੀ ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਇਨਕਮ ਟੈਕਸ ਦਾ ਸਲੈਬ ਹੈ ਉਸ ਨੂੰ ਵਧਾਇਆ ਜਾਏਗਾ, ਉੱਥੇ ਕੋਈ ਰਾਹਤ ਦਿੱਤੀ ਜਾਏਗੀ?
ਬਿਲਕੁਲ, ਸਭ ਤੋਂ ਵਾਜਿਬ ਜਿਹੜੀ ਚੀਜ਼ ਹੈ ਕਿ ਜਿਹੜਾ ਨੌਕਰੀ ਪੇਸ਼ਾ ਹੈ।
ਤੇ ਤਮਾਮ ਜਿਹੜੀਆਂ ਚੀਜ਼ਾਂ ਨੇ ਸਾਰਾ ਦਿਨ ਸਾਡੀ ਜ਼ਰੂਰ ਇਸ
ਬਿਲਕੁਲ ਹਰਪ੍ਰੀਤ, ਅਸੀਂ ਆਕਾਸ਼ ਜਿੰਦਲ ਜੀ ਤੋਂ ਇਸ ਤੇ ਲੈਣੇ ਆ ਜ਼ਰੂਰ ਪ੍ਰਤੀਕਿਰਿਆ ਕਿ ਜਿਹੜਾ ਟੈਕਸ ਸਲੈਬ ਦੀ ਆਕਾਸ਼ ਜੀ ਗੱਲ ਕੀਤੀ ਜਾਂਦੀ ਹੈ, ਹਰ ਵਾਰ ਜਦੋਂ ਬਜਟ ਪੇਸ਼ ਹੁੰਦਾ ਨੌਕਰੀ ਪੇਸ਼ਾ ਇੱਕ ਰਾਹਤ ਦੀ ਉਮੀਦ ਕਰਦਾ ਹੈ, ਲੱਗਦਾ ਹੈ ਇਸ ਵਾਰ ਕੁਝ ਉਹਨਾਂ ਨੂੰ ਮਿਲੇਗਾ ਪਿਟਾਰੇ ਚੋਂ?
ਬਿਲਕੁਲ ਤੁਸੀਂ ਸਹੀ ਕਿਹਾ, ਨੌਕਰੀ ਪੇਸ਼ਾ ਰਾਹਤ ਦੀ ਉਮੀਦ ਰੱਖਦਾ ਹੈ ਤੇ ਉਹਦਾ ਹੱਕ ਵੀ ਹੈ। ਦੇਖੋ, ਬਹੁਤ ਸਾਲਾਂ ਤੋਂ ਇਨਕਮ ਟੈਕਸ ਦੀ ਸਲੈਬ ਦੇ ਵਿੱਚ, ਐਗਜ਼ੈਂਪਸ਼ਨ ਲਿਮਿਟ ਦੇ ਵਿੱਚ ਜਾਂ ਉਹਨੂੰ ਹੋਰ ਜਿੰਨੇ ਬੈਨੀਫਿਟ ਮਿਲਣੇ ਚਾਹੀਦੇ ਸੀ ਉਹ ਨਹੀਂ ਮਿਲੇ।
ਨਹੀਂ ਮਿਲੇ ਜੀ।
ਤੇ ਨੌਕਰੀ ਪੇਸ਼ਾ ਆਦਮੀ ਕੀ ਦੇਖ ਰਿਹਾ ਪ੍ਰਾਈਵੇਟ ਸੈਕਟਰ ਦੇ ਵਿੱਚ ਖਾਸ ਕਰ ਕਿ ਉਹਦੀ ਕਮਾਈ, ਉਹਦੀ ਤਨਖਾਹ ਉਸ ਤਰੀਕੇ ਨਾਲ ਵੱਧ ਨਹੀਂ ਰਹੀ, ਖਰਚੇ ਉਹਦੇ ਲਗਾਤਾਰ ਵੱਧਦੇ ਜਾ ਰਹੇ ਨੇ। ਤਾਂ ਜੇ ਉਹਨੂੰ ਇਨਕਮ ਟੈਕਸ ਦਾ ਰਿਲੀਫ ਮਿਲ ਜਾਂਦਾ ਹੈ ਤੇ ਉੱਥੇ ਮੇਰੀ ਆਰਗੇਨਾਈਜੇਸ਼ਨ ਆਕਾਸ਼ਜਿੰਦਲ.in ਦਾ ਮੰਨਣਾ ਹੈ 1.5 ਲੱਖ ਰੁਪਏ ਤੱਕ ਬੇਸਿਕ ਐਗਜ਼ੈਂਪਸ਼ਨ ਲਿਮਿਟ, ਜਿਹਨੂੰ ਸਲੈਬ ਕਹਿੰਦੇ ਨੇ ਆਮ ਭਾਸ਼ਾ 'ਚ, ਹਾਲਾਂਕਿ ਸਲੈਬ ਸਹੀ ਸ਼ਬਦ ਨਹੀਂ ਉਹਦੇ ਵਾਸਤੇ, ਬੇਸਿਕ ਐਗਜ਼ੈਂਪਸ਼ਨ ਲਿਮਿਟ 1.5 ਲੱਖ ਤੱਕ ਵਧਣ ਦੀ ਸੰਭਾਵਨਾ ਹੈ। ਸਟੈਂਡਰਡ ਡਿਡਕਸ਼ਨ 25 ਤੋਂ 30 ਹਜ਼ਾਰ ਵਧਣ ਦੀ ਸੰਭਾਵਨਾ ਹੈ। ਮਹਿਲਾਵਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ 50,000 ਰੁਪਏ ਦੀ ਐਡੀਸ਼ਨਲ ਐਗਜ਼ੈਂਪਸ਼ਨ ਦੀ ਜਿਹੜੀ ਸੰਭਾਵਨਾ ਹੈ, ਤਾਂ ਕਿ ਲੋਕਾਂ ਨੂੰ ਖੁਸ਼ ਰੱਖਿਆ ਜਾਵੇ। ਤੇ ਉਹਦੇ ਨਾਲ ਕੀ ਹੈ, ਨੌਕਰੀ ਪੇਸ਼ਾ, ਜਿਹੜਾ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਨੌਕਰੀ ਪੇਸ਼ਾ ਨੂੰ ਬਹੁਤ ਰਿਲੀਫ ਮਿਲੇਗਾ। ਉਹਦੇ ਕੋਲ ਹੱਥ ਦੇ ਵਿੱਚ ਪੈਸਾ ਆ ਜਾਏਗਾ, ਉਹਦੇ ਪਰਿਵਾਰ ਦੇ ਛੋਟੇ ਛੋਟੇ ਸ਼ੌਕ, ਫੈਮਿਲੀ ਨਾਲ ਆਊਟਿੰਗਸ ਤੇ ਜਾਣਾ, ਰੈਸਟੋਰੈਂਟ ਜਾਣਾ, ਸ਼ਾਪਿੰਗ ਜਾਣਾ, ਉਹ ਸਭ ਉਹ ਕਰ ਪਾਏਗਾ ਤੇ ਉਹਦੇ ਨਾਲ ਇਕਨੋਮੀ ਦੇ ਵਿੱਚ ਹੋਰ ਮੂਵਮੈਂਟ ਆਏਗੀ, ਕਿਉਂਕਿ ਜਦੋਂ ਇੱਕ ਫੈਮਿਲੀ 2500, 3000 ਰੁਪਏ ਜਾ ਕੇ ਖਰਚਦੀ ਹੈ, ਰੈਸਟੋਰੈਂਟ ਦੇ ਵਿੱਚ ਡਿਨਰ ਕਰਦੀ ਹੈ, ਮਲਟੀਪਲੈਕਸ ਦੇ ਵਿੱਚ ਖਾਣਾ ਖਾਂਦੀ ਹੈ ਜਾਂ ਸ਼ਾਪਿੰਗ ਕਰਦੀ ਹੈ, ਉਹਦੇ ਨਾਲ there are around 2000 people who directly or indirectly get employment. ਤਾਂ ਇਹ ਲੋਕਾਂ ਦੇ ਵਿੱਚ ਹੱਥ ਦੇ ਵਿੱਚ ਪੈਸਾ ਦੇਣ ਵਾਲੀ ਜਿਹੜੀ ਉਹ ਹੈ ਟਾਰਗੇਟ, ਉਹ ਸਰਕਾਰ ਦਾ ਹੋਏਗਾ, ਤਾਂ ਕਿ ਲੋਕਾਂ ਨੂੰ ਖੁਸ਼ ਵੀ ਕੀਤਾ ਜਾਵੇ ਤੇ ਟੈਕਸ ਜਨਰੇਸ਼ਨ ਵੀ ਵਧਾਈ ਜਾਵੇ। ਇਹ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਇਸ ਵਾਰ ਸਰਕਾਰ ਤੇ ਜਿਹਦਾ ਟਾਰਗੇਟ ਹੋਏਗਾ। ਦੂਜੀ ਗੱਲ ਸਭ ਤੋਂ ਇੰਪੋਰਟੈਂਟ ਆ ਜਾਂਦਾ ਹੈ ਸਾਡੇ ਕਿਸਾਨ ਵੀਰ, ਸਾਡੇ ਅੰਨਦਾਤਾ। ਉੱਥੇ ਮੇਰੀ ਆਰਗੇਨਾਈਜੇਸ਼ਨ akashnews.in ਦੇ ਪ੍ਰੈਡਿਕਸ਼ਨ ਹੈ। ਪਹਿਲਾਂ ਤਾਂ ਕਿਸਾਨ ਸਨਮਾਨ ਨਿਧੀ 12,000 ਹੋਣ ਦੀ ਸੰਭਾਵਨਾ ਹੈ, 12,000 ਤੱਕ ਵਧਣ ਦੀ ਸੰਭਾਵਨਾ ਹੈ। ਦੂਜਾ, ਸਾਡੇ ਕਿਸਾਨ ਵੀਰਾਂ ਵਾਸਤੇ 0% ਰੇਟ ਆਫ ਇੰਟਰਸਟ the scheme ਆਉਣ ਦੀ ਸੰਭਾਵਨਾ ਹੈ। ਤਾਂ ਜੇ 0% ਰੇਟ ਆਫ ਇੰਟਰਸਟ the scheme ਆ ਜਾਂਦੀ ਹੈ, ਤਾਂ ਉਹਦੇ ਨਾਲ ਵੀ ਉਹਨਾਂ ਦੀ ਲਾਗਤ ਜਿਹੜੀ ਹੈ, ਇਨਪੁਟ ਕਾਸਟ ਘਟ ਜਾਏਗੀ। ਟਾਰਗੇਟ ਕੀ ਹੋਏਗਾ ਕਿ ਕਿਸਾਨ ਦੀ ਕਮਾਈ ਨੂੰ ਵਧਾਉਣਾ, ਕਿਉਂਕਿ ਕਿਸਾਨਾਂ ਦੀ ਇਨਕਮ ਡਬਲ ਕਰਨ ਦਾ ਟਾਰਗੇਟ ਸਰਕਾਰ ਨੇ ਚੁੱਕਿਆ ਹੈ। ਬਟ ਅਸੀਂ ਜਾਣਦੇ ਹਾਂ ਕਿ ਅੱਜ ਕਿਸਾਨ ਜਿਹੜਾ ਹੈ ਖੁਸ਼ ਨਹੀਂ ਹੈ। ਸਾਡੇ ਸੂਬੇ ਦੇ ਕਾਫੀ ਕਿਸਾਨ ਖੁਸ਼ ਨਹੀਂ ਨੇ। ਕਈ ਕਿਸਾਨਾਂ ਨੂੰ ਤਾਂ ਇੰਨੇ ਜਿਹੜਾ ਹੈ ਮਹੀਨਿਆਂ ਤੋਂ ਸੜਕਾਂ ਤੇ ਬੈਠ ਕੇ ਸੰਘਰਸ਼ ਕਰਨਾ ਪੈ ਰਿਹਾ ਹੈ। ਤਾਂ ਸਰਕਾਰ ਦੀ ਮੇਰੇ ਹਿਸਾਬ ਨਾਲ ਡਿਊਟੀ ਵੀ ਹੈ ਕਿ ਸਾਡੇ ਕਿਸਾਨ ਵੀਰ, ਸਾਡੇ ਅੰਨਦਾਤਾ ਨੂੰ ਖੁਸ਼ ਕੀਤਾ ਜਾਵੇ ਤੇ ਜ਼ਰੂਰਤ ਵੀ ਹੈ, ਕਿਉਂਕਿ ਜੇ ਸਾਡੀ ਜਿਹੜੀ ਇਕਨੋਮੀ ਹੈ ਦੇਸ਼ ਦੀ, ਉਹ ਪਿੰਡਾਂ 'ਚੋਂ ਚੱਲਦੀ ਹੈ। ਜੇ ਕਿਸਾਨ ਦੇ ਹੱਥ 'ਚ ਪੈਸਾ ਆਵੇ, ਚਾਹੇ ਕਿਸਾਨ ਮੇਰੇ ਸੂਬੇ ਪੰਜਾਬ ਦਾ ਹੋਵੇ, ਚਾਹੇ ਮਹਾਰਾਸ਼ਟਰ ਦਾ ਹੋਵੇ, ਚਾਹੇ ਵੈਸਟ ਬੰਗਾਲ ਦਾ, ਤਾਂ ਉਹ ਜਾ ਕੇ ਮੰਡੀ 'ਚ ਖਰਚੇਗਾ, ਉੱਥੋਂ ਡਿਸਟ੍ਰਿਕਟ ਹੈੱਡਕੁਆਟਰ 'ਚ ਪੈਸਾ ਜਾਏਗਾ, ਫਿਰ ਉਹ ਪੈਸਾ ਦਿੱਲੀ, ਮੁੰਬਈ ਦੇ ਵਿੱਚ ਆਏਗਾ, ਜਿਹਦੇ ਨਾਲ ਸਾਡੀ ਇਕਨੋਮੀ, ਜਿਹੜਾ ਸਾਡਾ ਇੱਕ ਟਾਰਗੇਟ ਹੈ, ਪ੍ਰਾਈਮ ਮਿਨਿਸਟਰ ਸਾਹਿਬ ਨੇ ਬਹੁਤ ਅੱਛਾ ਟਾਰਗੇਟ ਰੱਖਿਆ ਹੈ ਥਰਡ ਬਿਗੇਸਟ ਇਕਨੋਮੀ ਬਣਨ ਦਾ, ਉਹਦੀ ਤਰਫ ਅਸੀਂ ਤੇਜ਼ੀ ਨਾਲ ਵਧ ਪਾਵਾਂਗੇ। ਅੱਜ ਵੀ ਦੇਖਿਆ ਜਾਵੇ ਤਾਂ ਸਾਡੀ ਇਕਨੋਮੀ ਜਿਹੜੀ ਹੈ, ਫਾਸਟੈਸਟ ਜੀਡੀਪੀ ਗਰੋਥ ਹੈ ਦੁਨੀਆ ਦੇ ਵਿੱਚ। We are the fifth biggest economy. ਸਾਡੇ ਤੋਂ ਵੱਡੀਆਂ ਚਾਰ ਇਕਨੋਮੀਜ਼ ਨੇ, ਅਮਰੀਕਾ, ਚਾਈਨਾ, ਜਰਮਨੀ, ਜਾਪਾਨ। ਚਾਰਾਂ ਤੋਂ ਕਿਸੇ ਦੀ ਵੀ ਜੀਡੀਪੀ ਗਰੋਥ ਇੰਡੀਆ ਦੇ ਬਰਾਬਰ ਨਹੀਂ ਹੈ। We are growing at the fastest level. ਤਾਂ ਇਸ ਫਾਸਟੈਸਟ ਇਕਨੋਮੀ ਦਾ ਫਾਇਦਾ ਜਿਹੜਾ ਹੈ ਹੁਣ ਕਿਸਾਨ ਵੀਰਾਂ ਨੂੰ ਮਿਲਣਾ ਚਾਹੀਦਾ ਹੈ ਤੇ ਉਹਦੇ ਨਾਲ ਇਕਨੋਮੀ ਨੂੰ ਵੀ ਫਾਇਦਾ ਹੋਏਗਾ। ਤੇ ਪਲੱਸ ਜਿਹੜਾ ਸਾਡਾ ਟਾਰਗੇਟ ਹੈ 5 ਟ੍ਰਿਲੀਅਨ ਯੂਐਸ ਡਾਲਰ ਇਕਨੋਮੀ, ਤਾਂ ਮੇਰਾ ਤਾਂ ਇਹ ਮੰਨਣਾ ਹੈ ਕਿ ਫਰਦਰ 2035 ਤੱਕ ਅਸੀਂ 10 ਟ੍ਰਿਲੀਅਨ ਯੂਐਸ ਡਾਲਰ ਇਕਨੋਮੀ ਤਰਫ ਵੱਧ ਸਕਦੇ ਹਾਂ। ਬਟ ਇਹ ਉਪਰਾਲੇ ਜਿਹੜੇ ਹੈ ਬਹੁਤ ਜ਼ਰੂਰੀ ਹੈ ਕਿ ਲੋਕਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਸਾਡੇ ਕਿਸਾਨ ਭਰਾ ਜਿਹੜੇ ਕੁਛ ਹੱਦ ਤੱਕ ਜਿਨ੍ਹਾਂ ਚੋਂ ਕੁਛ ਨਾਰਾਜ਼ ਨੇ, ਉਹਨਾਂ ਦੀ ਨਾਰਾਜ਼ਗੀ ਦੂਰ ਕੀਤੀ ਜਾਵੇ। ਉਹਦੇ ਵਾਸਤੇ ਬਜਟ ਇੱਕ ਬਹੁਤ ਵਧੀਆ ਮੌਕਾ ਹੈ ਸਰਕਾਰ ਕੋਲ ਉਹਨਾਂ ਨਾਲ ਜਿਹੜਾ ਹੈ ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦਾ, ਉਹਨਾਂ ਨੂੰ ਸੌਗਾਤਾਂ ਦੇਣ ਦਾ।
ਉਹ ਤੋਂ ਇਲਾਵਾ ਇਨਫਰਾਸਟ੍ਰਕਚਰ, ਤੁਸੀਂ ਜਾਣਦੇ ਹੋ, you are a veteran journalist, ਕਿ ਇਨਫਰਾਸਟ੍ਰਕਚਰ ਤੇ ਸਰਕਾਰ ਹਮੇਸ਼ਾ ਬੁਲਿਸ਼ ਰਹੀ ਹੈ। ਇਨਫਰਾਸਟ੍ਰਕਚਰ ਤੇ ਕਾਫੀ ਖਰਚਾ ਹੋਣ ਦੀ ਸੰਭਾਵਨਾ ਹੈ ਤੇ ਇਨਫਰਾਸਟ੍ਰਕਚਰ ਨਾਲ ਕੀ ਹੁੰਦਾ ਹੈ? ਨਾਲ ਦੀ ਨਾਲ ਹੀ ਜੌਬ ਜਨਰੇਸ਼ਨ ਹੁੰਦੀ ਹੈ। ਇਨਫਰਾਸਟ੍ਰਕਚਰ, ਜਦੋਂ ਰੋਡਸ ਬਣਨਗੀਆਂ, ਫਲਾਈਓਵਰਸ ਬਣਨਗੀਆਂ, ਰੇਲਵੇ ਟਰੈਕਸ ਬਣਨਗੇ, they will generate lot of jobs for engineers.
ਬਿਲਕੁਲ, ਕਿਉਂਕਿ ਜਦੋਂ ਅਸੀਂ ਬੁਨਿਆਦੀ ਢਾਂਚੇ ਦੀ ਗੱਲ ਕਰਦੇ ਹਾਂ, ਜਿੱਦਾਂ ਜੇ ਅਸੀਂ ਸਟੂਡੈਂਟਸ ਦੀ ਗੱਲ ਕਰੀਏ, ਕਿਉਂਕਿ ਬਹੁਤ ਸਾਰੇ ਅਸੀਂ ਟ੍ਰੈਂਡ ਦੇਖਦੇ ਹਾਂ ਕਿ ਬੱਚੇ ਜਿਹੜੇ ਨੇ ਜਾਂ ਸਟੂਡੈਂਟਸ ਨੇ, ਉਹ ਬਾਹਰ ਵਿਦੇਸ਼ਾਂ ਵਿੱਚ ਯੂਨੀਵਰਸਿਟੀ 'ਚ ਪੜ੍ਹਦੇ ਨੇ। ਇਹ ਜਿਹੜੇ ਬੁਨਿਆਦੀ ਜਦੋਂ ਢਾਂਚਾ ਸਾਡਾ ਮਜ਼ਬੂਤ ਹੋਏਗਾ, ਔਰ ਯਕੀਨਨ ਮੋਦੀ ਸਰਕਾਰ ਇਸ ਤੇ ਜ਼ਰੂਰ ਕੰਮ ਕਰ ਵੀ ਰਹੀ ਹੈ, ਅੱਗੇ ਹੋਰ ਸ਼ਾਇਦ ਬਜਟ ਵੀ ਅਲਾਟ ਹੋਣ, ਤਾਂ ਜੋ ਜੋ ਇਹ ਪੈਸਾ ਬਾਹਰ ਲੱਗ ਰਿਹਾ ਉਹ ਦੇਸ਼ ਵਿੱਚ ਲੱਗੇ ਔਰ ਹੋਰ ਸਾਡੀ ਇਕਨੋਮੀ ਸਟਰੋਂਗ ਹੋਵੇ।
ਬਿਲਕੁਲ ਤੁਸੀਂ ਸਹੀ ਕਿਹਾ। ਜਿਹੜੇ ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕਰ ਰਹੇ ਸੀ, ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਅਸੀਂ ਕੀ ਦੇਖ ਰਹੇ ਹਾਂ? ਜਿਹੜਾ ਬੱਚਾ ਸਾਡਾ ਕੈਨੇਡਾ ਜਾਂਦਾ ਸੀਗਾ ਅੱਜ ਤੋਂ ਸਾਲ ਪਹਿਲਾਂ, ਉਹ ਕੀ ਹੁੰਦਾ ਸੀਗਾ? ਇੱਕ ਤਾਂ ਸਾਡਾ ਜਿਹੜਾ ਹੈ ਮੈਨ ਪਾਵਰ ਇੱਥੋਂ ਜਾਂਦੀ ਸੀਗੀ, ਇੱਕ ਤਾਂ ਸਾਡੇ ਵਾਸਤੇ ਜਿਹੜਾ ਹੈ ਬੜੀ ਵਾਈਟਲ ਮੈਨ ਪਾਵਰ ਇੰਡੀਆ ਚੋਂ ਜਾਂਦੀ ਸੀ, ਨਾਲ ਦੀ ਨਾਲ ਉਹ ਬੱਚਾ 20-25 ਲੱਖ ਰੁਪਇਆ ਲੈ ਕੇ ਵੀ ਜਾਂਦਾ ਸੀ ਫੋਰੈਕਸ, ਕਿਉਂਕਿ ਉੱਥੇ ਉਹਨੂੰ ਐਜੂਕੇਸ਼ਨ ਵਾਸਤੇ ਪੇ ਕਰਨਾ ਹੁੰਦਾ ਸੀਗਾ। ਤਾਂ ਉਹੀ ਜੇ EMPLOYMENT opportunities ਇੱਥੇ ਆ ਜਾਣ, ਉਹੀ ਜੇ ਇਨਫਰਾਸਟ੍ਰਕਚਰ ਇੱਥੇ ਆ ਜਾਏ, ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ। ਬਾਹਰ ਜਾਂਦੇ ਆ ਬੱਚੇ, ਕਈ ਤਰ੍ਹਾਂ ਦੀਆਂ ਤਕਲੀਫਾਂ ਵੀ ਸਹਿੰਦੇ ਆ, ਅਸੀਂ ਸਭ ਜਾਣਦੇ ਹਾਂ, ਹਾਲਾਂਕਿ ਉਹ ਇੱਕ ਵੱਖਰਾ ਟੌਪਿਕ ਹੈ। ਤਾਂ ਜੇ ਹਿੰਦੁਸਤਾਨ ਦੇ ਵਿੱਚ ਹੀ ਉਹਨਾਂ ਨੂੰ ਆਪਣੇ ਸੂਬੇ ਦੇ ਵਿੱਚ ਹੀ, ਆਪਣੇ ਘਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਨੌਕਰੀ ਮਿਲ ਜਾਏ, there is nothing better like that. ਔਰ ਦੂਜੀ ਗੱਲ ਜਿਹੜੀ ਤੁਸੀਂ ਬੜੀ ਇੰਪੋਰਟੈਂਟ ਚੱਕੀ ਹੈ, ਐਜੂਕੇਸ਼ਨ। ਅੱਜ ਯੂਐਸ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਹੈ। ਯੂਐਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਮੁੱਦਾ ਕੀ ਬਣਿਆ ਹੋਇਆ ਹੈ? Student loans. ਤਾਂ ਸਟੂਡੈਂਟ ਲੋਨਸ ਦੇ ਵਿੱਚ ਵੀ ਇੱਥੇ ਰਾਹਤ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਡਿਗਰੀਆਂ ਇਹੋ ਜਿਹੀਆਂ ਹੋ ਗਈਆਂ ਜਿਨ੍ਹਾਂ ਤੇ 20 ਲੱਖ, 30 ਲੱਖ, 35 ਲੱਖ ਦਾ ਖਰਚਾ ਆਉਂਦਾ ਹੈ। ਤਾਂ ਉਹਦੇ ਵਿੱਚ ਵੀ ਮੇਰੀ ਐਕਸਪੈਕਟੇਸ਼ਨ ਹੈ, ਪਹਿਲਾਂ ਤਾਂ ਟੈਕਸ ਕੰਸੈਸ਼ਨ ਆਉਣਗੇ, ਫਿਰ ਉਹਦੇ ਵਿੱਚ ਜਿਹੜਾ ਹੈ ਸਬਸਿਡਾਈਜ਼ ਰੇਟ ਆਫ ਇੰਟਰਸਟ ਆਏਗਾ, ਤਾਂ ਕਿ ਜਿਹੜੇ ਸਟੂਡੈਂਟਸ ਚੰਗੀ ਕੁਆਲੀਫਿਕੇਸ਼ਨ, ਚੰਗੀ ਡਿਗਰੀ ਲੈਣਾ ਚਾਹੁੰਦੇ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਜਿੱਥੇ ਜ਼ਿਆਦਾ ਖਰਚਾ ਹੈ, ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਉਹ ਵੀ ਸਾਡੀ ਇੰਟੈਲੈਕਚੁਅਲ ਕੈਪੀਟਲ ਹੋਏਗੀ। ਜਿੰਨੇ ਬੱਚੇ ਸਾਡੇ ਕੈਨੇਡਾ ਦੇ ਵਿੱਚ, ਗਲਫ ਦੇ ਵਿੱਚ, ਆਸਟ੍ਰੇਲੀਆ ਜਾ ਕੇ ਬਸ ਰਹੇ ਹੈ, ਉਹ ਸਾਡੀ ਹਿਊਮਨ ਕੈਪੀਟਲ ਹੈ। ਜਿਹੜੇ ਬੱਚੇ ਨੇ 20 ਸਾਲ ਦੀ ਉਮਰ ਦੇ ਵਿੱਚ ਮੇਰੇ ਸੂਬੇ ਪੰਜਾਬ ਤੇ ਮੇਰੇ ਭਾਰਤ ਦੀ ਤਰੱਕੀ ਦੇ ਵਿੱਚ ਕੰਟਰੀਬਿਊਟ ਕਰਨਾ ਸੀ, he is going and contributing in the growth of Canada, Gulf and Australia. ਕਿਉਂ ਕਰ ਇਹੋ ਜਿਹੇ ਉਪਰਾਲੇ ਨਾ ਕੀਤੇ ਜਾਣ ਕਿ ਉਹ ਸਾਡਾ ਬੱਚਾ ਇੱਥੇ ਰਹੇ, ਆਪਣੇ ਦੇਸ਼ ਦੀ ਇਕਨੋਮੀ ਦੇ ਵਿੱਚ ਕੰਟਰੀਬਿਊਟ ਕਰੇ ਤੇ ਆਪਣੇ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਵੇ, ਜਦੋਂ ਕਿ ਕੈਨੇਡਾ ਦੀ ਇਕਨੋਮੀ ਤਾਂ ਸਾਡੇ ਤੋਂ ਬਹੁਤ ਪਿੱਛੇ ਹੈ, ਉਹਨਾਂ ਦੀ ਜੀਡੀਪੀ
ਇੱਥੇ ਰਹੇ, ਬਿਲਕੁਲ। ਬਿਲਕੁਲ, ਔਰ ਇਸ ਵਿਚਕਾਰ ਇਹ ਜਿਹੜੇ ਕਦਮ ਚੁੱਕਣੇ ਬਹੁਤ ਜ਼ਰੂਰੀ ਨੇ, ਉਸ ਤੇ ਫੋਕਸ ਕਰਨਾ ਬਹੁਤ ਜ਼ਰੂਰੀ ਹੈ ਤਾਂ ਜੋ ਹੋਰ ਸਾਡੀ ਇਕਨੋਮੀ ਸਟਰੋਂਗ ਬਣੇ। ਸਾਡੀ ਅੱਜ ਦੇ ਇਸ ਬਜਟ ਨੂੰ ਲੈ ਕੇ ਖਾਸ ਚਰਚਾ ਇਸੇ ਤਰ੍ਹਾਂ ਦੇ ਨਾਲ ਜਾਰੀ ਰਹੇਗੀ।